सिंह जी टोड़ा एक पंजाब की राजनीति के बड़े दिग्गज नेता रहे हैं और लोगों के साथ उनका जो मेल मिलाप लोगों के दुख दर्द में वो लगातार श्री को ना पंजाब के लोग बड़ा प्यार हरमेल सिंह जी टोड़ा साहब को करते थे उन्होंने राजनीति की ऊंचाइयों को छुआ और जो जिम्मेवारी चाहे सरकार में मिली है पार्टी में मिली है बखूबी टोड़ा साहब ने उस पार्टी को उस जिम्मेवारी को मजबूती से निर्वहन किया है आज टोडा साहब साढ़े बीच नहीं रहे सिंह जी उनकी यादें हमारे साथ हैं दोनों उनके सुपुत्र जो टोडा साहब एक रास्ता दे के गए ने मुझे पूरा विश्वास है उस रास्ते के ऊपर आगे बढ़ेंगे और उनके कामों को ਜੋਨ ਕੀ ਸੋਚ ਸੀ ਅਰ ਜੋ ਉਹ ਸੋਚਦੇ ਸਨ ਆਮ ਜਨ ਕੇ ਲਿਏ ਪਬਲਿਕ ਕੇ ਲਿਏ ਉਸ ਕਾਮ ਨੂੰ ਅੱਗੇ ਵਧਾਣ ਦਾ ਇਹ ਪੂਰਾ ਕੰਮ ਕਰੇਗੇ ਹਰ ਮਿਲ ਸੀ ਟੌੜਾ ਜੀ ਦੀ ਯਾਦ ਤੇ ਹਮਾਰੇ ਨਾਲ ਮੈਂ ਪਰਮ ਪਿਤਾ ਪਰਮਾਤਮਾ ਵਾਹਿਗੁਰੂ ਹੁਣ ਕੇ ਚਰਣਾ ਵਿੱਚ ਮੈਂ ਅਰਦਾਸ ਕਰਦਾ ਕਿ ਉਹਨਾਂ ਨੂੰ ਆਪਣੇ ਚਰਣਾ ਵਿੱਚ ਨਵਾਜ ਬਖਸ਼ੀ ਪਰਿਵਾਰ ਨੂੰ ਔਰ ਮਿੱਤਰੋਨ ਜੋ ਫੋਲੋਅਰਸ ਹੈ ਜੋ ਉਹਨੂੰ ਪਿਆਰ ਕਰਦੇ تھے ਚਾਹੇ ਉਹ ਪੰਜਾਬ ਵਿੱਚ ਹੈ ਜਾਂ ਪੰਜਾਬ ਦੇ ਬਾਹਰ ਹੈ ਜਾਂ ਵਿਦੇਸ਼ ਵਿੱਚ ਬੈਠੇ ਨੇ ਜਿਨ੍ਹਾਂ ਨੂੰ ਵੀ ਉਹਨਾਂ ਤੇ ਜਾਣ ਦਾ ਦੁੱਖ ਹੋਇਆ ਉਸ ਦੁੱਖ ਨੂੰ ਸਹਿਣ ਕਰਨ ਦੀ ਸ਼ਕਤੀ ਪ੍ਰਦਾਨ ਕਰੇ ਮੈਂ ਗੁਰੂ ਦੇ ਚਰਨਾਂ ਵਿੱਚ ਆ। ਸੀਐਮ ਸਾਹਿਬ ਜਿਹੜੇ ਪੰਜਾਬ ਦੇ ਸੀਐਮ ਭਗਵੰਤ ਮਾਨ ਨਹੀਂ ਪਹੁੰਚੇ ਪਰਿਵਾਰ ਦਾ ਕਿਉਂਕਿ ਥੋੜਾ ਸਾਫ ਦਾ ਜਿਹੜਾ ਨਾਮ ਸੀ ਸਾਰੀ ਰਾਜਨੀਤਿਕ ਪਾਰਟੀ ਲਈ ਸਾਂਝਾ ਸੀ ਕੀ ਲੱਗਦਾ ਭਗਵਾਨ ਦਾ ਮਨ ਲੋ ਵੀ ਇੱਥੇ ਪਰਿਵਾਰ ਨਾਲ ਪਹੁੰਚਣਾ ਜ਼ਰੂਰ ਚਾਹੁੰਦਾ ਹੈ ਨਹੀਂ ਦੇਖਿਓ ਇਹ ਵਿਸ਼ਾ ਅਲੱਗ ਹੈ ਇਹ ਕੇਤਨਾਲ ਨਹੀਂ ਹੈ ਕਿਉਂਕਿ ਇਹ ਦੁੱਖ ਦੀ ਗੱਲ ਹੁੰਦੀ ਹੈ ਕਿਉਂਕਿ ਡੋਡਾ ਸਾਹਿਬ ਮੈਨੇ ਕਹਾ ਹੈ ਕਿ ਪੰਜਾਬ ਦੀ ਰਾਜਨੀਤੀ ਦੇ ਇੱਕ ਅੱਤਵਰ ਨੇਤਾ ਸੀ ਉਹ ਇੰਨੇ بڑے ਨੇਤਾ ਸੀ ਲੋਕੀ ਉਹਨਾਂ ਨੂੰ ਪਿਆਰ ਕਰਦੇ ਸੀ ਬੜਾ ਸਨੇਹ ਕਰਦੇ ਸੀ ਕਿਉਂਕਿ ਉਹ ਲੋਕਾਂ ਦੇ ਦੁੱਖ ਸੁੱਖ ਵਿੱਚ 24 ਘੰਟੇ ਸਰੀਖ ਰਹਿੰਦੇ ਸੀ ਅਹੀ ਗੱਲ ਸੀ ਪਰ ਮੈਨੇ ਇਹ ਗੱਲ ਕਹੀ ਵੀ ਹੈ ਕਿ ਉਹਨਾਂ ਦੇ ਦੋਨੋਂ ਸੁਪੁੱਤਰ ਉਹਨਾਂ ਦੇ ਜੋ ਕੰਮ ਸੀ ਜੋ ਉਹਨਾਂ ਦੀ ਸੋਚ ਸੀ ਜੋ ਲੋਕਾਂ ਨੂੰ ਜਿਸ ਥਾਂ ਤੇ ਚੱਲ ਕੇ ਉਹ ਲੋਕਾਂ ਨੂੰ ਇੰਨਾ بڑا ਨਾਮ ਅਰਮੇਲ ਸਿੰਘ ਦੀ ਟੋੜਾ ਨੇ ਇਸ ਖੇਤਰ ਲਈ ਕਮਾਇਆ ਉਸ ਘਰ ਨੂੰ ਦੋਨੋਂ ਸੁਪੁੱਤਰ ਮਿਲ ਕਰਕੇ ਅੱਗੇ ਪੜਾਉਣ ਦਾ ਕੰਮ ਕਰਨਗੇ ਮੁਝੇ ਪੂਰਾ ਵਿਸ਼ਵਾਸ ਹੈ ਔਰ ਜੋਨਾ ਕੀ ਸੋਚ ਸੀ ਉਸ ਨੂੰ ਜ਼ਰੂਰ ਰੱਖੇ ਬੜਾ ਪਾਣੀ ਦਾ ਪੰਜਾਬ ਤੇ ਹਰਿਆਣਾ ਦਾ ਪਾਣੀ ਦਾ ਬੁੱਧਾ ਬੜੇ ਲੰਬੇ ਸਮੇਂ ਤੋਂ ਤੁਸੀਂ ਚਾਹਦੇ ਹੋ ਪੰਜਾਬ ਪੰਜਾਬ ਤੇ ਹਰਿਆਣਾ ਦਾ ਪਾਣੀ ਵਿਚ ਕਰਨਾ ਕੋਈ ਅਜੀਬ ਗੱਲ ਹੈ ਤੂੰ ਇਹ ਗੱਲ ਕਿਉਂ ਕਰਦਾ ਹੈ ਹਕ ਪਰਮ ਪਿਤਾ ਪਰਮਾਤਮਾ ਨੇ ਕਿੰਨਾ ਪਾਣੀ ਦੇ ਦਿੱਤਾ ਸੀ ਜੀ ਹਮਾਰੇ ਪਾਸ ਰੁਕਿਆ ਨਹੀਂ ਬੜੀ ਹਮੇ ਮੁਸ਼ਕਿਲ ਹੋਈ ਹੈ ਉਸ ਪਾਣੀ ਨੂੰ ਰੋਕਣ ਲਈ ਕੀ ਹਾਲ ਕਰ ਦਿੱਤਾ ਸਰ ਲੰਡਨ ਦੇ ਵਿੱਚ ਮਹਾਤਮਾ ਗਾਂਧੀ ਦੇ ਪੁੱਤ ਨੂੰ ਤੋੜਿਆ ਗਿਆ ਕਿਸ ਤਰ੍ਹਾਂ ਦੇਖਦਾ ਭਾਰਤ ਤੇ ਉਹਨਾਂ ਤੇ ਕੀ ਐਕਸ਼ਨ ਹੋਣਾ ਚਾਹੀਦਾ ਲੰਡਨ ਦੇ ਵਿੱਚ ਮਹਾਤਮਾ ਗਾਂਧੀ ਦਾ ਪੁੱਤ ਜਿਹੜਾ ਤੋੜਿਆ ਗਿਆ ਆ ਦੇਖੀਏ ਇਸ ਪ੍ਰਕਾਰ ਦੀ ਘਟਨਾਵਾਂ ਇਹ ਦੁਰਭਾਗਿਆਪੂਰਨ ਹੁੰਦੀਆਂ ਨੇ ਆਤਮਾ ਗਾਂਧੀ ਜੀ ਕਿਉਂਕਿ ਭਾਰਤ ਦੇ ਉਹ ਆਈਕਨ ਨੇ ਜਿਨ੍ਹਾਂ ਨੇ ਸ਼ਾਂਤੀ ਦੇ ਨਾਲ ਅੰਗਰੇਜ਼ਾਂ ਨੂੰ ਇਹਦਰ ਤੇ ਖਦਰੜਨ ਦਾ ਕੰਮ ਕੀਤਾ ਸੀ ਆਮ ਸਾਹਿਬ ਜੇ ਤੱਕ ਪੰਜਾਬ ਦੇ ਐਮਐਲਏ ਨੂੰ ਹਰਿਆਣਾ ਪੁਲਿਸ ਤੰਗ ਕਰ ਰਹੀ ਹੈ ਪਠਾਨ ਮਾਜਰਾ ਨੂੰ ਉਹਨਾਂ ਦਾ ਅਭੀ ਤੱਕ ਪਹਿਲਾਂ ਵੀ ਉਹਨਾਂ ਨੇ ਕਿਹਾ ਸੀ ਕਿ ਹਰਿਆਣਾ ਪੁਲਿਸ ਤੋਂ ਤੰਗ ਕਰਦੀ ਹੈ ਉਹਦੇ ਪਰਿਵਾਰ ਨੂੰ ਤੰਗ ਕਰ ਰਹੀ ਹੈ ਨਹੀਂ ਹਰਿਆਣਾ ਪੁਲਿਸ ਤੱਕ ਕੋਈ ਤੰਗ ਨਹੀਂ ਕਰ ਰਹੀ ਨਹੀਂ ਪਰਚਾ ਵੀ ਹੋਇਆ ਹਰਿਆਣੇ ਉਹਦੇ ਕੁਛ ਨਹੀਂ ਕੋਈ ਤੰਗ ਨਹੀਂ ਕਰ ਰਹੀ ਹੈ ਅਗਰ ਕੋਈ ਕਹੀਂ ਕੋਈ ਦਿੱਕਤ ਹੋਗੀ ਮੇਰੇ ਧਿਆਨ ਵਿੱਚ ਨਹੀਂ ਹੈ ਇਹ ਅਭੀਸ਼ ਬੜੀ ਵੱਡੀ ਗੱਲ ਹੈ ਜੀ ਕਿ ਜਿਹਨੂੰ ਅਸੀਂ ਮੰਨਦੇ ਆ ਕਿ ਸਾਡਾ ਛੋਟਾ ਭਰਾ ਹੈ ਉਹ ਅੱਜ ਪਰਿਵਾਰ ਨਾਲ ਖੜਾ ਤੇ ਟੋੜਾ ਸਾਹਿਬ ਨੇ ਸਾਰੀ ਜ਼ਿੰਦਗੀ ਪੰਜਾਬ ਲਈ ਸਿੱਖਾਂ ਲਈ ਨਮਾਇੰਦਗੀ ਕੀਤੀ ਹੈ ਤੇ ਹਰ ਬੰਦੇ ਨੇ ਆ ਕੇ ਆਪਦਾ ਇੱਥੇ ਸੀਸ ਝੁਕਾਇਆ ਤੇ ਸਾਨੂੰ ਵੀ ਬੜੀ ਆਸ ਸੀ ਕਿ ਸਾਡੇ ਪੰਜਾਬ ਦੇ ਸੀਐਮ ਸਾਹਿਬ ਜੇ ਇੱਕ ਵਾਰੀ ਸਾਡੇ ਕੋਲ ਆਉਂਦੇ ਸਾਡਾ ਹੋਰ ਤੋਂ ਘਟਦਾ ਸੀਐਮ ਸਾਹਿਬ ਹਰਿਆਣਾ ਆਏ ਉਹਨਾਂ ਦੇ ਨਾਲ ਹਰਿਆਣਾ ਦੇ ਪ੍ਰਦੇਸ਼ ਅਧਿਅਕਸ਼ਾਏ ਉਹਨਾਂ ਨੇ ਵੀ ਸਾਡਾ ਬੜਾ ਆਕੇ ਮਾਣ ਵਧਾਇਆ ਪਰਿਵਾਰ ਦਾ ਤੇ ਉਹਨਾਂ ਨੇ ਦੇਖਿਆ ਕਿ ਕਿੰਨਾ ਮਤਲਬ ਲੰਬਾ ਸਮਾਂ ਟੋੜਾ ਸਾਹਿਬ ਨੇ ਇਹ ਆਪਣਾ ਸਫ਼ਰ ਨਿਭਾਇਆ ਤੇ ਕਿੰਨੀ ਸਾਦਗੀ ਨਾਲ ਉਹਨਾਂ ਨੇ ਆਪਣੀ ਜ਼ਿੰਦਗੀ ਬਤੀਤ ਕੀਤੀ ਤੇ ਉਹਨਾਂ ਨੇ ਇਹ ਵੀ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਜਿਹੜੀ ਨਵੀਂ ਪਨੀਰੀ ਹੈ ਉਹਨਾਂ ਨੂੰ ਵੀ ਇਸ ਘਰ ਤੋਂ ਇਸ ਵਿਰਾਸਤ ਤੋਂ ਸਿੱਖਣਾ ਚਾਹੀਦਾ ਹੈ ਕਿ ਕਿਵੇਂ ਸਾਦਗੀ ਨਾਲ ਇੱਕ ਆਪਣੇ ਦੇਸ਼ ਦੀ ਕੌਮ ਦੀ 7/2 ਠੀਕ ਹੈ ਥੈਂਕ ਯੂ ਦੇਖੋ ਮੇਰੇ ਪਿਤਾ ਸਰਦਾਰ ਹਰਮੇਲ ਸਿੰਘ ਟੋੜਾ ਦੇ ਦਿਹਾਨ ਤੋਂ ਬਾਅਦ ਜਿੰਨਾ ਪਿਆਰ ਜਿੰਨਾ ਸਤਕਾਰ ਸੰਗਤਾਂ ਨੇ ਦਿੱਤਾ ਉਸ ਚੀਜ਼ ਦਾ ਪਰਿਵਾਰ ਸਾਰਾ ਹੀ ਪਰਿਵਾਰ ਹਮੇਸ਼ਾ ਰਣੀ ਰਹੇਗਾ ਔਰ ਅੱਜ ਹਰਿਆਣੇ ਦੇ ਸੀਐਮ ਉਹ ਆ ਕੇ ਸਾਡੇ ਨਾਲ ਦੁੱਖ ਸਾਂਝਾ ਕਰਕੇ ਗਏ ਨੇ ਉਹਨਾਂ ਨਾਲ ਅੰਦਰ ਜਦੋਂ ਅਸੀਂ ਬੈਠੇ ਸੀ ਜਦੋਂ ਉਹਨਾਂ ਨਾਲ ਗੱਲਬਾਤ ਹੋਈ ਉਹਨਾਂ ਨੇ ਬੜਾ ਪਹਿਲਾਂ ਵੱਡੇ ਟੋੜਾ ਸਾਹਿਬ ਨੂੰ ਨਤਮਸਤਕ ਹੋਈ ਫਿਰ ਸਰ ਹਰਮੇਲ ਸਿੰਘ ਟੋੜਾ ਨੂੰ ਉਹਨਾਂ ਨੇ ਸ਼ਰਦਾ ਦੇ ਫੁੱਲ ਪੇਟ ਕੀਤੇ ਅਸੀਂ ਜਦੋਂ ਉਹਨਾਂ ਨਾਲ ਗੱਲ ਕਰ ਰਹੇ ਸੀ ਉਹ ਕਹਿੰਦੇ ਵੱਡੇ ਟੋੜਾ ਸਾਹਿਬ ਨੂੰ ਬਹੁਤ ਵਾਰੀ ਮਿਲਣ ਦਾ ਮੌਕਾ ਮਿਲਿਆ ਉਵੇਂ ਹੀ ਸਰਦਾਰ ਹਰਮੇਲ ਸਿੰਘ ਟੋੜਾ ਦਾ ਜਿਹੜਾ ਕੰਮ ਕਰਨ ਦਾ ਤਰੀਕਾ ਸੀ ਜਿੰਨਾ ਅਸੀਂ ਜਾਣ ਪਾਏ ਉਹ ਹਰ ਉਸ ਇਨਸਾਨ ਨਾਲ ਜਿਹੜਾ ਸੱਚ ਦੇ ਰਾਹ ਤੇ ਚੱਲਦਾ ਸੀ ਉਹਦੇ ਨਾਲ ਹਮੇਸ਼ਾ ਅੜ ਕੇ ਦੁੱਖ ਦੇ ਵਿੱਚ ਸੁੱਖ ਦੇ ਵਿੱਚ ਹਰ ਉਸ ਇਨਸਾਨ ਨਾਲ ਹਮੇਸ਼ਾ ਖੜਦੇ ਰਹੇ ਨੇ ਜੋ ਇੱਕ ਨੇਤਾ ਦੀਆਂ ਜ਼ਿੰਮੇਵਾਰੀਆਂ ਹੁੰਦੀਆਂ ਨੇ ਇਹ ਪਰਿਵਾਰ ਹਮੇਸ਼ਾ ਹੀ ਨਿਭਾਉਂਦਾ ਆਇਆ ਅਸੀਂ ਰਣੀਆਂ ਜਿੱਥੇ ਸੀਐਮ ਸਾਹਿਬ ਦੇ ਸਮੁੱਚੀ ਸੰਗਤ ਦੇ ਜਿਨ੍ਹਾਂ ਨੇ ਜਿਸ ਦਿਨ ਤੋਂ ਤੌੜਾ ਸਾਹਿਬ ਇਸ ਸੰਸਾਰ ਤੋਂ ਗਏ ਨੇ ਉਸ ਦਿਨ ਤੋਂ ਸਾਡੇ ਪਰਿਵਾਰ ਦੇ ਉੱਤੇ ਐਨਾ ਪਿਆਰ ਸਤਿਕਾਰ ਦਿੱਤਾ ਉਹਦਾ ਅਸੀਂ ਕਿਸੇ ਤਰੀਕੇ ਨਾਲ ਜਵਾਬ ਨਹੀਂ ਦੇ ਸਕਦੇ ਔਰ ਹਮੇਸ਼ਾ ਹੀ ਇਹ ਪਰਿਵਾਰ ਰਿਣੀ ਰਹੇਗਾ ਜਿੰਨਾ ਪਿਆਰ ਸਤਕਾਰ ਸਾਨੂੰ ਟੋੜਾ ਸਾਹਿਬ ਦੀ ਡੈਥ ਤੇ ਮਿਲਿਆ ਹਰਿਆਣਾ ਦੀ ਸੀਐਮ ਆ ਗਈ ਪੰਜਾਬ ਦੀ ਸੀਐਮ ਹਲੇ ਤੱਕ ਨਹੀਂ ਪਹੁੰਚੀ ਤੁਹਾਨੂੰ ਲੱਗਦਾ ਟੋੜਾ ਸਾਹਿਬ ਦੇ ਨਾਲ ਸਾਂਝੀ ਜਿਸ ਤਰ੍ਹਾਂ ਹੋਣਾ ਚਾਹੀਦਾ ਸੀ ਦੇਖੋ ਸੀਐਮ ਸਾਹਿਬ ਦੇ ਨਾਲ ਹਰਿਆਣੇ ਵਾਲਿਆਂ ਨਾਲ ਸਾਂਝੀ ਉਹ ਆਈ ਅਸੀ ਕੋਈ ਗੱਲ ਨਹੀਂ ਹੈ ਵੀ ਸੀਐਮ ਭਗਵੰਤ ਮਾਨ ਨਾਲ ਕੋਈ ਸਾਂਝ ਨਹੀਂ ਹੈ ਜਾਂ ਉਹਨਾਂ ਨੂੰ ਪੰਜਾਬ ਦੇ ਇਤਿਹਾਸ ਬਾਰੇ ਜਾਂ ਕਿਸੇ ਚੀਜ਼ ਬਾਰੇ ਜਾਣਕਾਰੀ ਨਹੀਂ ਹੈ ਪਰ ਕਈ ਵਾਰੀ ਕੋਈ ਮਜਬੂਰੀਆਂ ਹੋ ਜਾਂਦੀਆਂ ਨੇ ਉਸ ਦਿਨ ਭੋਗ ਵਾਲੇ ਦਿਨ ਜਿਹੜੇ ਆਪਣੇ ਹਲਕਾ ਨਾਬਾ ਦੇ ਐਮਐਲਏ ਨੇ ਦੇਵ ਮਾਨ ਜੀ ਉਹਨਾਂ ਵੱਲੋਂ ਸਪੈਸ਼ਲ ਸ਼ੋਕ ਸ਼ੋਕ ਸੰਦੇਸ਼ ਲੈ ਕੇ ਆਏ ਉਤੋਂ ਡਾਕਟਰ ਬਲਬੀਰ ਨੇ ਉਹਨਾਂ ਦਾ ਸ਼ੋਕ ਸੰਦੇਸ਼ ਭੇਜਿਆ ਬੋਲਿਆ ਕੀ ਕਾਰਨ ਨੇ ਕੀ ਨਹੀਂ ਇਹ ਬੇਤਰ ਸੀਐਮ ਸਾਹਿਬ ਸਾ ਭਗਵਾਨ ਸਿੰਘ ਮਾਨ ਦੱਸ ਸਕਦੇ ਨੇ ਵੀ ਉਹ ਕਿਉਂ ਨਹੀਂ ਪਹੁੰਚੇ ਪਰ ਅਸੀਂ ਆਸ ਕਰਦੇ ਸੀ ਵੀ ਜੇ ਉਹ ਆ ਕੇ ਪਰਿਵਾਰ ਨਾਲ ਦੁੱਖ ਸਾਂਝਾ ਕਰਦੇ ਪਰਿਵਾਰ ਨੂੰ ਧਾਰਸ਼ ਮਿਲਦਾ ਠੀਕ